ਤੇ ਹੈ as an elected member of the house, ਮੈਨੂੰ ਇਨਫੋਰਮ ਤਾਂ ਕਰੋ ਤੁਸੀਂ ਕਿ ਤੁਸੀਂ ਮੇਰੇ ਘਰ 'ਚ ਜਾਣ ਲੱਗੇ ਹੋ। My personal belongings are there, my old mother is there. ਤੁਸੀਂ ਐਂ ਵੜ ਗਏ ਵਿੱਚ। ਮੈਂ ਉੱਥੇ ਗੱਲ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ, ਜਿਹੜੇ ਆਫੀਸਰ ਗਏ ਆ ਉਹਨਾਂ ਨਾਲ, ਉਹ ਮੇਰੇ ਨਾਲ ਗੱਲ ਹੀ ਨਹੀਂ ਕਰ ਰਹੇ।
ਮੈਮ, ਲੇਡੀ ਕਾਂਸਟੇਬਲ ਸੀ ਉਦੋਂ ਜਦੋਂ ਇਹ ਟੀਮ ਆਈ ਹੈ ਵਿਜੀਲੈਂਸ ਦੀ?
ਮੇਰੇ ਉੱਥੇ ਮੈਂ- ਮੈਨੂੰ ਮੇਰੇ ਨਾਲ ਕੋਈ ਗੱਲ ਹੀ ਨਹੀਂ ਕਰ ਰਿਹਾ। ਮੈਨੂੰ ਕੀ ਪਤਾ ਉੱਥੇ ਕੌਣ ਹੈ, ਕੌਣ ਨਹੀਂ ਹੈ। ਮੇਰੇ ਨਾਲ ਗੱਲ ਤਾਂ ਕਰੋ ਤੁਸੀਂ, ਤਾਂ ਹੀ ਮੈਨੂੰ ਪਤਾ ਲੱਗੂਗਾ ਕੌਣ ਹੈ।
ਹੂੰ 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 ਤੁਹਾਨੂੰ
ਜਿਹਦੇ ਘਰ ਗਏ ਉਹਨਾਂ ਗੱਲ ਤੇ
ਹੁਣ ਉੱਥੇ ਕੁਝ ਮੈਨੂੰ ਕੀ ਪ- ਮੈਨੂੰ ਕੋਈ ਕੁਝ ਨਹੀਂ ਦਿਖਾਇਆ ਇਹਨਾਂ ਨੇ।
ਕੋਈ ਅਰੈਸਟ ਵਾਰੰਟ ਜਾਂ ਸਰਚ ਵਾਰੰਟ ਕੋਈ ਦਿਖਾਏ?
ਉੱਥੇ ਮੇਰੇ ਨਾਲ ਜਦ ਗੱਲ ਹੀ ਨਹੀਂ ਕੀਤੀ। ਹੁਣ ਮੇਰੇ ਅੱਸੀ ਸਾਲ ਦੇ ਮਦਰ ਜਿਹੜੇ ਬਿਮਾਰ ਨੇ, ਉਹ ਹੁਣੇ ਕੋਵਿਡ ਤੋਂ ਰਿਕਵਰ ਕੀਤਾ ਉਹਨਾਂ ਨੇ ਤੇ ਉਹਨਾਂ ਨੂੰ ਅਹ, ਹੀ- ਉਹਨਾਂ ਨੂੰ ਨਰਵਸ ਦੀ ਪ੍ਰੋਬਲਮ ਹੈਗੀ, which is a terminal illness. ਉਹ ਅੱਸੀ ਸਾਲ ਦੇ ਨੇ, ਅੰਦਰ ਵੜ ਗਏ ਉਹਨਾਂ ਦੇ ਕਮਰੇ 'ਚ। ਕਿਤੇ ਹੁੰਦਾ ਹੈ?
ਔਰ ਤੁਹਾਨੂੰ ਕੋਈ ਕਾਰਨ ਦੱਸਿਆ ਕਿ ਕਿਉਂ, ਕੋਈ ਰੀਜ਼ਨ ਦੱਸਿਆ?
ਕੱਲੇ ਨੇ, ਕੱਲੇ ਨੇ ਉੱਥੇ। ਗੱਲ ਕਰਨ ਤਾਂ ਮੈਨੂੰ ਰੀਜ਼ਨ ਪਤਾ ਲੱਗੇ।
ਗੱਲ ਹੀ ਨਹੀਂ ਕਰ ਰਹੇ ਤੇ ਤਰੀਕੇ ਗੱਲ ਦੱਸਣਗੇ।
ਹੂੰ ਹੂੰ
ਗੱਲ ਤਾਂ ਕਰਨ।
ਹੂੰ ਹੂੰ, ਮਤਲਬ ਤੁਹਾਨੂੰ ਕੁਝ ਨਹੀਂ ਦੱਸਿਆ?
ਮੈਨੂੰ ਕੋਈ ਨਹੀਂ ਦੱਸਿਆ, ਮੇਰੇ ਨਾਲ ਗੱਲ ਨਹੀਂ ਕੀਤੀ। ਮੇਰੀ ਪਰਸਨਲ ਬਿਲੋਂਗਿੰਗਸ ਨਾਲ ਛੇ- ਛੇੜਾਛਾੜੀ ਹੋ ਰਹੀ ਹੈ। ਉੱਥੇ ਕੁਝ ਪਲਾਂਟ ਕਰਨਗੇ, ਮੈਨੂੰ ਨਹੀਂ ਪਤਾ।
ਹੂੰ ਹੂੰ, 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 ਹੂੰ।
ਜਦੋਂ ਗੈਰ ਹਾਜ਼ਰੀ ਚ ਲੱਗੀ
ਮਤਲਬ ਜੋ ਵੀ ਸਰਚ ਹੋਈ ਤੁਹਾਡੇ ਸਾਹਮਣੇ ਹੋਈ ਹੈ, ਕਿੱਦਾਂ?
ਮੇਰੇ ਸਾਹਮਣੇ ਕਿਵੇਂ ਸਰਚ ਹੋਈ ਹੈ ਜਦ ਮੈਂ ਹੈ ਹੀ ਨਹੀਂ ਉੱਥੇ?
ਨਹੀਂ ਨਹੀਂ, ਇੱਥੇ ਘਰ ਦੀ ਗੱਲ ਕਰ ਰਹੇ ਹਾਂ।
ਇੱਥੇ ਤਾਂ ਮੈਂ ਹੈਗੀ, ਪਰ ਉੱਥੇ ਕੀ ਹੋ ਰਿਹਾ ਹੈ? ਉਹ ਕਿਵੇਂ ਕਰ ਰਹੇ ਹੈ? ਸਾਡੇ ਦਫ਼ਤਰ 'ਚ ਕਿਵੇਂ ਕਰ ਰਹੇ ਹੈ? ਹੁਣ ਇਹ ਸਾਡੇ ਬੰਦੇ ਨੇ ਸਾਰੇ। ਮੈਂ ਇੱਥੋਂ ਤੁਰਨ ਲੱਗੀ ਹਾਂ ਚੰਡੀਗੜ੍ਹ ਲਈ। ਹੁਣ ਵਿਕਰਮ ਜੀ ਨੂੰ ਲੈ ਕੇ ਗਏ ਆ ਚੰਡੀਗੜ੍ਹ। ਅਸੀਂ ਆਪਣੇ ਬੰਦੇ ਤਾਂ ਛੱਡ ਕੇ ਜਾਵਾਂਗੇ ਘਰੇ ਕਿ ਕੱਲਾ ਘਰ ਛੱਡ ਕੇ ਚਲੇ ਜਾਵਾਂਗੇ? ਇਹਨਾਂ ਨੂੰ ਰਹਿਣ ਨਹੀਂ ਦੇ ਰਹੇ। ਇਹ ਸਾਡਾ ਇਹ ਸਾਡਾ ਪਰਿਵਾਰ ਹੈ, ਇਹ ਸਾਡਾ ਘਰ ਹੈ,
ਪਰ ਤੁਹਾਡੇ ਤਾਂ ਕਿਸੇ ਵਰਕਰ ਨੂੰ ਅੰਦਰ ਹੀ ਨਹੀਂ ਆਉਣ ਦਿੱਤਾ ਗਿਆ।
ਕੋਈ ਜ਼ਿਲ੍ਹਾ ਪ੍ਰਧਾਨ ਹੈ, ਕੋਈ ਸਰਪੰਚ ਆ, ਕੋਈ ਚੇਅਰਮੈਨ ਹੈ, ਦੱਸ
ਆ ਜਾਓ।
ਇਹ ਸਾਡਾ ਘਰ ਹੈ। ਸਾਡਾ ਸਾ- ਇੱਥੇ ਇਹ ਸਾਡਾ
ਨੁਮਾਇੰਦੇ ਆ ਲੋਕਾਂ ਦੇ ਚੁਣੇ ਹੋਏ।
ਤੇ ਸਾਨੂੰ ਸਾਡੇ ਘਰ ਦੇ ਵਿੱਚ ਨਹੀਂ ਆਣ ਆਣ ਆਉਣ ਦਿੰਦੇ।
ਰੈਜ਼ੀਡੈਂਸ ਹੈ, ਇਹ ਸਾਡਾ ਪ੍ਰਾਈਵੇਟ ਰੈਜ਼ੀਡੈਂਸ ਹੈ। ਕੌਣ ਤੇ ਹੈ as an elected member of the house, ਮੈਨੂੰ ਇਨਫੋਰਮ ਤਾਂ ਕਰੋ ਤੁਸੀਂ ਕਿ ਤੁਸੀਂ ਮੇਰੇ ਘਰ 'ਚ ਜਾਣ ਲੱਗੇ ਹੋ। My personal belongings are there, my old mother is there. ਤੁਸੀਂ ਐਂ ਵੜ ਗਏ ਵਿੱਚ। ਮੈਂ ਉੱਥੇ ਗੱਲ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ, ਜਿਹੜੇ ਆਫੀਸਰ ਗਏ ਆ ਉਹਨਾਂ ਨਾਲ, ਉਹ ਮੇਰੇ ਨਾਲ ਗੱਲ ਹੀ ਨਹੀਂ ਕਰ ਰਹੇ।
ਮੈਮ, ਲੇਡੀ ਕਾਂਸਟੇਬਲ ਸੀ ਉਦੋਂ ਜਦੋਂ ਇਹ ਟੀਮ ਆਈ ਹੈ ਵਿਜੀਲੈਂਸ ਦੀ?
ਮੇਰੇ ਉੱਥੇ ਮੈਂ- ਮੈਨੂੰ ਮੇਰੇ ਨਾਲ ਕੋਈ ਗੱਲ ਹੀ ਨਹੀਂ ਕਰ ਰਿਹਾ। ਮੈਨੂੰ ਕੀ ਪਤਾ ਉੱਥੇ ਕੌਣ ਹੈ, ਕੌਣ ਨਹੀਂ ਹੈ। ਮੇਰੇ ਨਾਲ ਗੱਲ ਤਾਂ ਕਰੋ ਤੁਸੀਂ, ਤਾਂ ਹੀ ਮੈਨੂੰ ਪਤਾ ਲੱਗੂਗਾ ਕੌਣ ਹੈ।
ਹੂੰ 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 ਹੂੰ।
ਜਿਹਦੇ ਘਰ ਗਏ ਉਹਨਾਂ ਗੱਲ ਤੇ ਗੱਲ।
ਤੁਹਾਨੂੰ ਕੋਈ ਅਰੈਸਟ ਵਾਰੰਟ ਜਾਂ ਸਰਚ ਵਾਰੰਟ ਕੋਈ ਦਿਖਾਏ?
ਹੁਣ ਉੱਥੇ ਕੁਝ ਮੈਨੂੰ ਕੀ ਪ- ਮੈਨੂੰ ਕੋਈ ਕੁਝ ਨਹੀਂ ਦਿਖਾਇਆ ਇਹਨਾਂ ਨੇ। ਉੱਥੇ ਮੇਰੇ ਨਾਲ ਜਦ ਗੱਲ ਹੀ ਨਹੀਂ ਕੀਤੀ। ਹੁਣ ਮੇਰੇ ਅੱਸੀ ਸਾਲ ਦੇ ਮਦਰ ਜਿਹੜੇ ਬਿਮਾਰ ਨੇ, ਉਹ ਹੁਣੇ ਕੋਵਿਡ ਤੋਂ ਰਿਕਵਰ ਕੀਤਾ ਉਹਨਾਂ ਨੇ ਤੇ ਉਹਨਾਂ ਨੂੰ ਹੀ ਉਹਨਾਂ ਨੂੰ ਨਰਵਸ ਦੀ ਪ੍ਰੋਬਲਮ ਹੈਗੀ, which is a terminal illness. ਹੁਣ ਅੱਸੀ ਸਾਲ ਦੇ ਨੇ, ਅੰਦਰ ਵੜ ਗਏ ਉਹਨਾਂ ਦੇ ਕਮਰੇ 'ਚ। ਕਿਤੇ ਹੁੰਦਾ ਹੈ?
ਔਰ ਤੁਹਾਨੂੰ ਕੋਈ ਕਾਰਨ ਦੱਸਿਆ ਕਿ ਕਿਉਂ, ਕੋਈ ਰੀਜ਼ਨ ਦੱਸਿਆ?
ਕੱਲੇ ਨੇ, ਕੱਲੇ ਨੇ ਉੱਥੇ। ਗੱਲ ਕਰਨ ਤਾਂ ਮੈਨੂੰ ਰੀਜ਼ਨ ਪਤਾ ਲੱਗੇ, ਗੱਲ ਤਾਂ ਕਰਨ।
ਹੂੰ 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 ਹੂੰ, ਮਤਲਬ ਤੁਹਾਨੂੰ ਕੁਝ ਨਹੀਂ ਦੱਸਿਆ?
ਮੈਨੂੰ ਕੋਈ ਨਹੀਂ ਦੱਸਿਆ, ਮੇਰੇ ਨਾਲ ਗੱਲ ਨਹੀਂ ਕੀਤੀ। ਮੇਰੀ ਪਰਸਨਲ ਬਿਲੋਂਗਿੰਗਸ ਨਾਲ ਛੇੜਾ ਛਾੜੀ ਹੋ ਰਹੀ ਹੈ। ਉੱਥੇ ਕੁਝ ਪਲਾਂਟ ਕਰਨਗੇ, ਮੈਨੂੰ ਨਹੀਂ ਪਤਾ।
ਹੂੰ ਹੂੰ, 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 ਹੂੰ। ਮਤਲਬ ਜੋ ਵੀ ਸਰਚ ਹੋਈ ਤੁਹਾਡੇ ਸਾਹਮਣੇ ਹੋਈ ਹੈ, ਕਿੱਦਾਂ?
ਮੇਰੇ ਸਾਹਮਣੇ ਕਿਵੇਂ ਸਰਚ ਹੋਈ ਹੈ ਜਦ ਮੈਂ ਹੈ ਹੀ ਨਹੀਂ ਉੱਥੇ?
ਨਹੀਂ ਨਹੀਂ, ਇੱਥੇ ਘਰ ਦੀ ਗੱਲ ਕਰ ਰਹੇ ਹਾਂ।
ਇੱਥੇ ਤਾਂ ਮੈਂ ਹੈਗੀ, ਪਰ ਉੱਥੇ ਕੀ ਹੋ ਰਿਹਾ ਹੈ? ਉਹ ਕਿਵੇਂ ਕਰ ਰਹੇ ਹੈ? ਸਾਡੇ ਦਫ਼ਤਰ 'ਚ ਕਿਵੇਂ ਕਰ ਰਹੇ ਹੈ? ਹੁਣ ਇਹ ਸਾਡੇ ਬੰਦੇ ਨੇ ਸਾਰੇ। ਮੈਂ ਇੱਥੋਂ ਤੁਰਨ ਲੱਗੀ ਹਾਂ ਚੰਡੀਗੜ੍ਹ ਲਈ। ਹੁਣ ਵਿਕਰਮ ਜੀ ਨੂੰ ਲੈ ਕੇ ਗਏ ਆ ਚੰਡੀਗੜ੍ਹ। ਅਸੀਂ ਆਪਣੇ ਬੰਦੇ ਤਾਂ ਛੱਡ ਕੇ ਜਾਵਾਂਗੇ ਘਰੇ ਕਿ ਕੱਲਾ ਘਰ ਛੱਡ ਕੇ ਚਲੇ ਜਾਵਾਂਗੇ? ਇਹਨਾਂ ਨੂੰ ਰਹਿਣ ਨਹੀਂ ਦੇ ਰਹੇ। ਇਹ ਸਾਡਾ ਇਹ ਸਾਡਾ ਪਰਿਵਾਰ ਹੈ, ਇਹ ਸਾਡਾ ਘਰ ਹੈ,
ਪਰ ਤੁਹਾਡੇ ਤਾਂ ਕਿਸੇ ਵਰਕਰ ਨੂੰ ਅੰਦਰ ਹੀ ਨਹੀਂ ਆਉਣ ਦਿੱਤਾ ਗਿਆ।
ਜ਼ਿਲ੍ਹਾ ਪ੍ਰਧਾਨ ਹੈ, ਕੋਈ ਸਰਪੰਚ ਆ, ਕੋਈ ਚੇਅਰਮੈਨ ਹੈ, ਨੁਮਾਇੰਦੇ ਆ ਲੋਕਾਂ ਦੇ ਚੁਣੇ ਹੋਏ।
ਇਹ ਸਾਡਾ ਘਰ ਹੈ ਸਾਡਾ ਸਾ- ਇੱਥੇ ਇਹ ਸਾਡਾ ਰੈਜ਼ੀਡੈਂਸ ਹੈ, ਇਹ ਸਾਡਾ ਪ੍ਰਾਈਵੇਟ ਰੈਜ਼ੀਡੈਂਸ ਹੈ।